Punjab, Haryana, Rajasthan ਅਤੇ ਹਿਮਾਚਲ ਦੇ ਪਿੰਡਾਂ ਤੇ ਸ਼ਹਿਰਾਂ ਵਿੱਚ ਪ੍ਰੋਗਰਾਮ ਦੀ ਕਵਰੇਜ ਲਈ ਸੰਪਰਕ ਕਰੋ। ਗੌਰਵ ਗਰਗ ਸ਼ੇਰਪੁਰ, ਮੋਬਾਈਲ 9417036301 ਅਤੇ 9814136301।
ਜੇ ਤੂੰ ਚਾਹੁੰਨਾ ਏ ਬੁਲਾਉਣਾ ਬਾਬੇ ਨਾਨਕ ਨੂੰ, ਜੇ ਤੂੰ ਚਾਹੁੰਨਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ। ਜੇ ਤੂੰ ਚਾਹੁੰਨਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ।
ਜੇ ਤੂੰ ਚਾਹੁੰਦਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ। ਜੇ ਤੂੰ ਚਾਹੁੰਦਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ।
ਜੇ ਤੂੰ ਚਾਹੁੰਨਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ। ਜੇ ਤੂੰ ਚਾਹੁੰਨਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ। ਜੇ ਤੂੰ
ਚਾਹੁੰਦਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ। ਜੇ ਤੂੰ ਚਾਹੁੰਦਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ।
ਜੇ ਤੂੰ ਚਾਹੁੰਨਾ ਏ ਤੇ ਆਉਣਾ ਬਾਬੇ ਨਾਨਕ ਨੂੰ, ਜੇ ਤੂੰ
ਚਾਹੁੰਦਾ ਏ ਤੇ ਆਉਣਾ ਬਾਬੇ ਨਾਨਕ ਨੂੰ,
ਜੇ ਤੂੰ ਚਾਹੁੰਨਾ ਏ ਤੇ ਆਉਣਾ ਬਾਬੇ ਨਾਨਕ ਨੂੰ,
ਜੇ ਤੂੰ ਚਾਹੁੰਦਾ ਏ ਤੇ ਆਉਣਾ ਬਾਬੇ ਨਾਨਕ ਨੂੰ,
ਜੇ ਤੂੰ ਚਾਹੁੰਨਾ ਏ ਤੇ ਆਉਣਾ ਬਾਬੇ ਨਾਨਕ ਨੂੰ, ਜੇ ਤੂੰ ਚਾਹੁੰਨਾ ਏ ਤੇ ਆਉਣਾ ਬਾਬੇ ਨਾਨਕ ਨੂੰ, ਭਾਈ ਲਹਿਣੇ ਦੇ ਵਾਂਗਰਾਂ ਤੇ ਆਉਣਾ ਸਿੱਖ ਲੈ। ਜੇ ਤੂੰ ਚਾਹੁੰਨਾ ਏ ਤੇ ਆਉਣਾ ਬਾਬੇ ਨਾਨਕ ਨੂੰ, ਭਾਈ ਲਹਿਣੇ ਦੇ ਵਾਂਗਰਾਂ ਤੇ ਆਉਣਾ ਸਿੱਖ ਲੈ। ਜੇ ਤੂੰ ਚਾਹੁੰਨਾ ਏ
ਤੇ ਆਉਣਾ ਬਾਬੇ ਨਾਨਕ ਨੂੰ, ਭਾਈ ਲਹਿਣੇ ਦੇ ਵਾਂਗਰਾਂ ਤੇ ਆਉਣਾ ਸਿੱਖ ਲੈ।
ਜੇ
ਤੂੰ ਚਾਹੁੰਦਾ ਏ ਤੇ ਆਉਣਾ ਬਾਬੇ ਨਾਨਕ ਨੂੰ, ਭਾਈ ਲਹਿਣੇ ਦੇ ਵਾਂਗਰਾਂ ਤੇ ਆਉਣਾ ਸਿੱਖ ਲੈ।
ਜੇ ਤੂੰ ਚਾਹੁੰਨਾ ਏ ਛਕਾਉਣਾ ਬਾਬੇ ਨਾਨਕ ਨੂੰ।
ਜੇ ਤੂੰ ਚਾਹੁੰਦਾ ਏ ਛਕਾਉਣਾ ਬਾਬੇ ਨਾਨਕ ਨੂੰ,
ਜੇ ਤੂੰ ਚਾਹੁੰਦਾ ਏ ਛਕਾਉਣਾ ਬਾਬੇ ਨਾਨਕ ਨੂੰ,
ਜੇ ਤੂੰ ਚਾਹੁੰਦਾ ਏ ਛਕਾਉਣਾ ਬਾਬੇ ਨਾਨਕ ਨੂੰ,
ਜੇ ਤੂੰ ਚਾਹੁੰਦਾ ਏ ਛਕਾਉਣਾ ਬਾਬੇ ਨਾਨਕ ਨੂੰ, ਜੇ ਤੂੰ ਚਾਹੁੰਦਾ ਏ ਛਕਾਉਣਾ ਬਾਬੇ ਨਾਨਕ ਨੂੰ, ਭਾਈ ਲਾਲੋ ਦੇ ਵਾਂਗਰਾਂ ਛਕਾਉਣਾ।
ਸੰਤ ਕੀ ਸੰਗਤ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਜਨੀ ਗੌਰਵ ਗਰਗ ਸ਼ੇਰਪੁਰ ਵੱਲੋਂ ਪਿਆਰ ਭਰੀ ਨਮਸਕਾਰ। ਆਓ ਅੱਜ ਤੁਹਾਨੂੰ ਦਰਸ਼ਨ ਕਰਵਾਉਣੇ ਆ ਬਹੁਤ ਹੀ ਪਵਿੱਤਰ ਅਸਥਾਨ ਤੀਰਥਰਾਜ ਮੇਲਾ ਸ਼੍ਰੀ ਕਪਾਲ ਮੋਚਨ ਹਰਿਆਣਾ, ਜਿੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸਾਲਾਨਾ ਮੇਲਾ ਬਹੁਤ ਹੀ ਸ਼ਰਧਾ ਨਾਲ ਮਨਾਇਆ ਗਿਆ। ਇਸ ਮੌਕੇ ਦੇਸ਼ਾਂ ਵਿਦੇਸ਼ਾਂ ਤੋਂ ਵੱਡੀ ਗਿਣਤੀ ਵਿੱਚ ਸੰਗਤਾਂ ਪੁੱਜੀਆਂ ਅਤੇ ਅਸਥਾਨ 'ਤੇ ਨਤਮਸਤਕ ਹੋ ਕੇ ਆਪਣਾ ਜੀਵਨ ਸਫਲਾ ਕੀਤਾ। ਮੇਲੇ ਦੌਰਾਨ ਡੇਰਾ ਰਾਮ ਬੌਲੀ, ਪਿੰਡ ਬਹੋਨਾ, ਜ਼ਿਲ੍ਹਾ ਮੋਗਾ ਦੇ ਗੱਦੀ ਨਸ਼ੀਨ ਸ਼੍ਰੀ ਮਹੰਤ ਗੋਬਿੰਦ ਦਾਸ ਜੀ ਵੱਲੋਂ ਸਮੂਹ ਸੰਗਤ ਦੇ ਸਹਿਯੋਗ ਨਾਲ ਵਿਸ਼ਾਲ ਲੰਗਰ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਪੰਗਤਾਂ ਵਿੱਚ ਬੈਠ ਕੇ ਲੰਗਰ ਛਕਿਆ। ਇਸ ਮੌਕੇ ਪੰਡਤ ਕ੍ਰਿਸ਼ਨ ਕੁਮਾਰ ਜੋਸ਼ੀ ਜੀ, ਗਊਸ਼ਾਲਾ ਭੈਣੀ ਬੜਿੰਗਾ, ਲੁਧਿਆਣਾ ਮਲੌਦ ਵਾਲੇ ਉਚੇਚੇ ਤੌਰ ਤੇ ਪੁੱਜੇ ਹੋਏ ਸਨ। ਅਖੀਰ ਸਾਡੇ ਰਿਪੋਰਟਰ ਗੌਰਵ ਗਰਗ ਸ਼ੇਰਪੁਰ ਨਾਲ ਗੱਲਬਾਤ ਕਰਦਿਆਂ ਅਸਥਾਨ ਦੇ ਮੁੱਖ ਸੰਚਾਲਕ ਸ਼੍ਰੀ ਮਹੰਤ ਗੋਬਿੰਦ ਦਾਸ ਜੀ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ ਅਤੇ ਆਈਆਂ ਸੰਗਤਾਂ ਦਾ ਅਤੇ ਸੇਵਾਦਾਰਾਂ ਦਾ ਧੰਨਵਾਦ ਵੀ ਕੀਤਾ ਗਿਆ। ਜ਼ਿਕਰਯੋਗ ਹੈ ਕਿ ਸ਼੍ਰੀ ਮਹੰਤ ਗੋਬਿੰਦ ਦਾਸ ਜੀ ਵੱਲੋਂ ਇਹ ਸਾਰੇ ਸਮਾਗਮ ਬ੍ਰਹਮਲੀਨ ਸ਼੍ਰੀ ਸ਼੍ਰੀ 1008 ਮਹੰਤ ਰਾਮ ਬਾਲਕ ਦਾਸ ਜੀ ਮੋਗਾ ਅਤੇ ਕਪਾਲ ਮੋਚਨ ਵਾਲੇ, ਸ਼੍ਰੀ ਸ਼੍ਰੀ 1008 ਬ੍ਰਹਮਲੀਨ ਮਹੰਤ ਗੁਰਮੁਖ ਦਾਸ ਜੀ ਮੋਗਾ ਅਤੇ ਕਪਾਲ ਮੋਚਨ ਵਾਲੇ, ਸ਼੍ਰੀ ਸ਼੍ਰੀ 1008 ਬ੍ਰਹਮਲੀਨ ਮਹੰਤ ਧਰਮਦਾਸ ਜੀ ਬੌਲੀ ਬਹੋਨਾ ਵਾਲਿਆਂ ਦੀ ਅਪਾਰ ਕਿਰਪਾ ਸਦਕਾ ਕੀਤੇ ਜਾਂਦੇ ਹਨ। ਮੇਲਾ ਸ਼੍ਰੀ ਕਪਾਲ ਮੋਚਨ ਹਰਿਆਣਾ ਤੋਂ ਗੌਰਵ ਗਰਗ ਸ਼ੇਰਪੁਰ ਦੀ ਇੱਕ ਖਾਸੀ ਰਿਪੋਰਟ।
ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ। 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 ਸੰਤ ਕਾ ਸੰਗ ਬੜ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕੀ ਸੇਵਾ ਨਾਮ ਧਿਆਈਐ। ਪਾਰ ਜਾਤੇ ਹੈ ਹਰ ਕੋ ਨਾਮ,
ਪਾਰ ਜਾਤੇ ਹੈ ਹਰ ਕੋ ਨਾਮ।
ਪਾਰ ਜਾਤੇ ਹੈ ਹਰ ਕੋ ਨਾਮ।
ਪਾਰ ਜਾਤੇ ਹੈ ਹਰ ਕੋ ਨਾਮ।
ਕਾਮ ਤੇਨ ਹਰ ਹਰ ਗੁਣ ਗਾਮ।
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 ਕਾਮ ਧੇਨ ਹਰ ਹਰ ਗੁਣ ਗਾਮ। ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕੀ ਸੇਵਾ ਨਾਮ ਧਿਆਈਐ।
ਸਿੱਖ ਲੈ। ਜੇ ਤੂੰ ਚਾਹੁੰਨਾ ਏ ਛਕਾਉਣਾ ਬਾਬੇ ਨਾਨਕ ਨੂੰ, ਭਾਈ ਲਾਲੋ ਦੇ ਵਾਂਗਰਾਂ ਛਕਾਉਣਾ ਸਿੱਖ ਲੈ।
ਜੇ ਤੂੰ ਚਾਹੁੰਨਾ ਏ ਛਕਾਉਣਾ ਬਾਬੇ ਨਾਨਕ ਨੂੰ, ਭਾਈ ਲਾਲੋ ਦੇ ਵਾਂਗਰਾਂ ਛਕਾਉਣਾ ਸਿੱਖ ਲੈ। ਜੇ ਤੂੰ ਚਾਹੁੰਨਾ ਏ ਛਕਾਉਣਾ ਬਾਬੇ ਨਾਨਕ ਨੂੰ, ਭਾਈ ਲਾਲੋ ਦੇ ਵਾਂਗਰਾਂ ਛਕਾਉਣਾ ਸਿੱਖ ਲੈ।
ਜੇ ਤੂੰ ਚਾਹੁੰਨਾ ਏ ਬੁਲਾਉਣਾ ਬਾਬੇ ਨਾਨਕ ਨੂੰ, ਜੇ ਤੂੰ ਚਾਹੁੰਨਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ। ਜੇ ਤੂੰ ਚਾਹੁੰਨਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ।
ਜੇ ਤੂੰ ਚਾਹੁੰਨਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ। ਜੇ ਤੂੰ ਚਾਹੁੰਨਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ
ਸਿੱਖ ਲੈ। ਜੇ ਤੂੰ ਚਾਹੁੰਨਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ। ਜੇ ਤੂੰ ਚਾਹੁੰਨਾ ਏ ਬੁਲਾਉਣਾ ਬਾਬੇ ਨਾਨਕ ਨੂੰ।
ਜੈ ਜੈ ਸੀਤਾਰਾਮ। ਸ੍ਰੀ ਕਪਾਲ ਮੋਚਨ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੰਗਤਾਂ ਦੇ ਸੰਯੋਗ ਨਾਲ, ਸਾਧੂ ਮਹਾਂਪੁਰਸ਼ਾਂ ਦੇ ਸੰਯੋਗ ਨਾਲ ਭਰਿਆ। ਹਰ ਸਾਲ ਲੋਕਾਂ ਦੀਆਂ ਸੁੱਖਾਂ ਪੂਰਨ ਇੱਥੇ ਹੁੰਦੀਆਂ, ਇਸ ਤਰ੍ਹਾਂ ਹੀ ਹੋਣ। ਸ੍ਰੀ ਰਾਮ ਮੰਦਰ ਕਪਾਲ ਮੋਚਨ, ਸ੍ਰੀ ਸ੍ਰੀ 1008 ਬਾਬਾ ਗੁਰਮੁਖਦਾਸ ਜੀ ਖੰਡੇਸਰੀ ਮਹਾਰਾਜ, ਜੋ ਕਿ ਸੂਰਜ ਕੁੰਡ ਦੇ ਬਿਲਕੁਲ ਨਾਲ ਸਥਾਨ ਹੈ। ਹਰ ਸਾਲ ਦੀ ਤਰ੍ਹਾਂ ਲੰਗਰ ਵੀ ਚਲਾਇਆ ਜਾਂਦਾ ਹੈ, ਐਤਕੀ ਵੀ ਲੰਗਰ ਚਲਾਇਆ ਗਿਆ। ਔਰ ਮਹਾਰਾਜ ਸਾਡੇ ਕ੍ਰਿਸ਼ਨ ਕੁਮਾਰ ਜੀ ਲੁਧਿਆਣੇ ਵਾਲੇ ਬਿਲਕੁਲ ਸ਼ਿਪ ਦੇ ਵਾਲੇ ਪਾਸੇ ਨੂੰ ਰਹਿੰਦੇ ਆ, ਔਰ ਉਹਨਾਂ ਦੇ ਸੰਯੋਗ ਨਾਲ, ਭਗਤਾਂ ਦੇ ਸੰਯੋਗ ਨਾਲ, ਮਹਾਂਪੁਰਸ਼ਾਂ ਦੇ ਸੰਯੋਗ ਨਾਲ ਮੇਲੇ ਦੇ ਪੂਰੀਆਂ ਰੌਣਕਾਂ ਨੇ। ਹਰ ਸਾਲ ਦੀ ਤਰ੍ਹਾਂ ਇਸੇ ਤਰ੍ਹਾਂ ਭਰਦਾ ਰਹੇ, ਸਭ ਦੀਆਂ ਮਨੋਕਾਮਨਾ ਪੂਰਨ ਕਰਦਾ ਰਹੇ। ਆਪਣੇ ਆਪਣੇ ਸ੍ਰੀ ਗੁਰੂ ਮਹਾਰਾਜ ਕੀ ਜੈ।
ਪੰਜਾਬ, ਹਰਿਆਣਾ, ਰਾਜਸਥਾਨ ਅਤੇ ਹਿਮਾਚਲ ਦੇ ਪਿੰਡਾਂ ਤੇ ਸ਼ਹਿਰਾਂ ਵਿੱਚ ਪ੍ਰੋਗਰਾਮ ਦੀ ਕਵਰੇਜ ਲਈ ਸੰਪਰਕ ਕਰੋ। ਗੌਰਵ ਗਰਗ ਸ਼ੇਰਪੁਰ, ਮੋਬਾਈਲ 9417036301 ਅਤੇ 9814136301।